ਜੀ ਸਾਰਿਆਂ ਨੂੰ ਕੀ ਹਾਲ ਚਾਲ ਨੇ ਸਾਰਿਆਂ ਦਾ? ਤੇ ਅੱਜ ਵਿਆਹ ਦਾ ਹੈਗਾ ਵਾ ਪੰਜਵਾਂ ਛੇਵਾਂ ਦਿਨ ਤੇ ਅੱਜ ਹੈਗੀ ਆ ਕੁੜੀ ਦੀ ਬਰਾਤ।
ਹਾਂ, ਓਕੇ ਡਾਰਲਿੰਗ,
ਅੱਜ ਵੇਖਾਂਗੇ ਬਰਾਤ। 4-5 ਦਿਨ ਹੋ ਗਏ ਆ, ਕਦੀ ਇਹ ਵਲੌਗ ਬਣਾ ਲੈਂਦੀ, ਕਦੀ ਨਹੀਂ ਬਣਾਉਂਦੀ।
ਓਕੇ ਓਕੇ।
ਤੇ ਅੱਜ ਅਸੀਂ ਵਲੌਗ ਕੀਤਾ ਵਾ ਸ਼ੂਟ ਤੇ ਆਪਾਂ ਹੋ ਗਏ ਆ ਤਿਆਰ, ਪੱਗ ਪੁੱਗ ਲਈ ਆ ਬੰਨ। ਤੇ ਬਾਕੀ ਹੁਣ ਤੁਹਾਨੂੰ ਮਿਲਦੇ ਆ ਗਾੜੀ ਜਾ ਕੇ, ਪੈਲਸ ਵਿੱਚ ਮਿਲਾਂਗੇ ਉੱਥੇ।
ਵੀਰ ਮੇਰੇ, ਹੁਣ ਆਪਾਂ ਪੈਲਸ ਚ ਆ ਚੁੱਕੇ ਆ, ਸਾਰੇ ਜਾਣੇ ਤਿਆਰ ਆ।
ਮੈਂ ਡੈਕੋਰੇਸ਼ਨ ਲਈ ਸਮਾਨ ਬਣਾਇਆ ਤੇ ਫੋਟੋ ਖਿੱਚਣ ਦੀ ਹਜੇ।
ਭਾਈ ਆਜੋ ਆਜੋ, ਇੱਧਰ ਆਜੋ।
ਚੱਲ ਤੈਨੂੰ ਆ ਜਾ।
ਰੈਡੀ ਜੇ ਪੂਰੇ?
ਇੱਧਰ ਮੇਰੀ ਵੀ ਲੁੱਕ ਐਂਟਰੀ ਹੋਣ ਲੱਗੀ ਆ, ਪਿੱਛੇ ਹੋ ਕੇ ਬਣਾ ਦੋ, ਲੁੱਕ ਦਿਖਾ ਦੋ।
ਦੂਰੋਂ ਬਣਾ।
ਮੈਂ ਪੂਰੀ ਅੱਤੇ ਆ ਤੇ ਪੂਰੀ ਐਂਡ ਗੱਲਬਾਤ ਆ।
ਹਾਂ, ਹੋ ਗਏ ਲੋਕਾਂ ਵਿਖਾਇਆ। ਸੋਹਣਿਓ ਚਲੀਏ, ਕਿੱਥੇ ਆਏ ਜੇ? ਮੈਰਿਜ ਤੇ ਆਏ ਜੇ? ਤੇ ਕੋਈ ਗੱਲ ਨਹੀਂ, ਸਾਨੂੰ ਰੱਬ ਨੇ ਹੱਥ ਨਹੀਂ ਦਿੱਤੇ ਵੀਰ। ਸ਼ਾਮਾਂ ਨੂੰ ਤੈਨੂੰ ਜਦੋਂ ਮੈਂ ਇੱਥੇ ਛੱਡ ਗਿਆ ਨਾ, ਫਿਰ ਤੂੰ ਰੋਣਾ।
ਇਹ ਕੰਮ ਨੂੰ ਕੌਣ ਨੇ ਬਣਾ ਦੇਣਾ ਵਾ?
ਏਕਮ ਆ ਮੇਰਾ ਇਹਦਾ ਵਲੌਗ ਬਣਾ।
ਘੁੰਮੋ ਘੁੰਮੋ, ਚਲੋ ਘੁੰਮੀਏ ਬਾਬ, ਘੁੰਮੋ ਘੁੰਮੋ, ਚਲ ਆਜਾ ਘੁੰਮੀਏ
ਉਹ ਪਹਿਲਾਂ ਅੰਦਰ ਚਲੋ, ਇੱਧਰ ਘੁੰਮ ਘੁੰਮ ਬਾਈ ਲਿਓ।
ਬਾਅਦ ਚ ਬਣਾਉਂਦੇ ਆ, ਆ ਜਾਓ।
ਯਾਰ, ਉਹ ਆਪਣੇ ਡੈਡੀ ਨਾਲ ਤੇ ਆਉਂਦੀ ਜਿਵੇਂ ਭਰੀ ਹੋਈ ਹੁੰਦੀ ਆ।
ਚਲੋ ਲੁੱਕ ਵਿਖਾਓ ਸਾਡੀ ਇਹ ਕੰਮ।
ਸੱਚੀ ਉਹ ਪਰੀ।
ਚਲੋ ਜੀ, ਐਂਟਰੀ ਪੈਲਸ ਚ ਵਿੱਚ ਕਰ ਲਈ ਆ, ਮੈਰਿਜ ਸਟਾਰਟ ਹੁੰਦੀ ਤੁਹਾਨੂੰ ਵਿਖਾਉਨੇ ਆ।
ਉਰੇ ਉਹ ਤੁਰ ਕੇ।
ਹੈਲੋ, ਇਹਨਾਂ ਦੀ ਫੋਟੋ ਸ਼ੂਟ ਹੀ ਨਹੀਂ ਮੁੱਕਦਾ। ਇੱਧਰ ਸਾਰੇ ਕਾਫੀ ਪੀ ਰਹੇ ਨੇ। ਕੀ ਕਰ ਰਹੇ ਹੋ ਗਾਈਜ਼?
ਤੂੰ ਜਾ, ਇੱਕ ਬੰਦਾ ਹੋਰ ਪਕੜ, ਦੂਸਰਾ ਵਾ, ਦੋ ਬੰਦੇ ਲੈ।
ਇੱਧਰ ਸਨੈਕਸ, ਆਪਾਂ ਨੇ ਸਨੈਕਸ ਕਰਦੇ ਆ ਆਰਡਰ ਤੇ ਥੋੜਾ ਥੋੜਾ ਖਾਣਾ, ਇਹਨਾਂ ਨਹੀਂ ਖਾਣਾ।
ਬਹੁਤ ਭੁੱਖ ਲੱਗੀ ਆ, ਹੁਣ ਅਸੀਂ ਸਨੈਕਸ ਖਾਵਾਂਗੇ। ਖਾਣੀ ਤੇ ਆਏ ਆ।
ਲਾਈਟ ਲਾਈਟ ਇਹਦੇ ਵਿੱਚ ਮਸਾਲਾ ਵਾ ਤੇ ਲਾਈਟ ਹੀ ਇਹਦੇ ਵਿੱਚ ਮੱਛੀ ਆ।
ਹਾਂਜੀ, ਅੱਛਾ ਤੁਸੀਂ ਚੈਕਿੰਗ ਕਰਨ ਡਏ ਜੇ?
ਇਹ ਚੈੱਕ ਕਰ ਰਹੇ ਆ ਕਿ ਸਾਰੇ ਡਿਸ਼ਸ ਦਾ ਟੇਸਟ ਵੇਖ ਰਹੇ ਮੈਂ ਵਧੀਆ ਕਿ ਨਹੀਂ।
ਲਾਈਟ ਵਿੱਚ ਮੱਛੀ ਤੇ ਲਾਈਟ ਮਸਾਲਾ। ਲਓ ਜੀ, ਪਲੇਟ ਗਾੜੀ ਇਹਨਾਂ ਤੇ ਖਾਲੀ ਆ
ਕਿੰਨੂੰ ਕਿੰਨੂੰ
ਤੇ ਆਹ ਕੁੜੀ ਜ਼ਿਆਦਾ ਧੱਕੀਆਂ ਲਵਾ ਗਈ ਆ।
ਮੈਨੂੰ ਲੱਗਾ ਇੱਥੋਂ ਬਹੁਤ ਜ਼ਿਆਦਾ ਘੱਟ ਆ ਨਾ, ਬਹੁਤ ਜ਼ਿਆਦਾ ਕੀਤਾ ਜੀ।
ਇਹਨਾਂ ਵਿਚਾਰੀਆਂ ਨੂੰ ਕੱਖ ਨਹੀਂ ਮਿਲਿਆ। ਏਕਮ ਨਹੀਂ, ਤੈਨੂੰ ਨਹੀਂ ਮੈਂ ਕੁਛ ਕਿਹਾ ਬੇਟਾ, ਨਹੀਂ ਨਹੀਂ।
ਹਾਂ, ਪਿੰਕ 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 ਬਹੁਤ ਜ਼ਿਆਦਾ ਘੱਟ ਆ ਯਾਰ। ਇੱਕ ਪਲੇਟ ਕਹਿ ਕੇ ਜਾਇਓ,
ਜਿਹੜੇ ਨਵੇਂ ਆ ਰਹੇ ਨੇ ਉਹ ਚੈਨਲ ਸਬਸਕ੍ਰਾਈਬ, ਜਿਹੜੇ ਪੁਰਾਣੇ ਨੇ ਸ਼ੇਅਰ ਕਰ ਦਿਓ ਤੇ ਵਲੌਗ ਨੂੰ ਇੰਜੋਏ ਕਰੋ।
ਉਹ ਮੈਂ ਘੱਲਿਆ ਉਹਨੂੰ।
ਅਭੀ ਤਾਂ ਪਾਰਟੀ ਸ਼ੁਰੂ ਹੋਈ।
ਜੋ ਕਰੋ ਮੈਰਿਜ
ਕਹਿ ਕੇ ਆਏਗਾ ਫੇਰ ਹੀ ਬੰਨੇ ਨੇ ਸਪਰਿੰਗ ਰੋਲਸ ਕਹਿ ਕੇ ਆ।
ਸੱਜਣ ਅਡੀਬ।
ਇੱਕ ਆ ਮੁੰਡਾ ਫਿਰਦਾ ਇੱਥੇ।
ਸਾਜਰਾ ਕਹਿ ਮੜਾ ਜਿਹਾ ਯਾਰ, ਮਾਰ ਲਲਕਾਰਾ ਜਿਹਾ ਉਹਨੂੰ।
ਇੱਧਰ ਫੋਟੋ ਸ਼ੂਟ ਹੀ ਨਹੀਂ ਮੁੱਕਣ ਡਿਆ ਤੇ ਕੀ ਕਰਨਾ ਵਾ। ਇੱਧਰ ਸਾਡੀ ਡੋਲ ਡੋਲ ਰਬਾਬ। ਇਹ ਹੁਣ ਕਹਿੰਦੇ ਆ ਵੀ ਫੋਟੋ ਖਿੱਚੀਏ ਤੇ ਚਲੋ ਫੋਟੋ ਖਿੱਚ ਲੈਂਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ।
ਕੀ ਕਰ ਰਹੇ ਹੋ ਯਾਰ? ਇਹ ਤੇ ਨਾਨ ਵੈਜ ਨਹੀਂ ਹੈ, ਨਾਨ ਵੈਜ। ਆਜੋ ਆਜੋ ਆਜੋ।
ਸਾਰਾ ਨਾਨ ਵੈਜ ਆ। ਵਾਓ, ਅਸੀਂ ਇਹਨਾਂ ਚ ਖਾ ਸਕਦੇ
ਇੱਧਰ ਕੇਕ
ਆ। ਮਿੱਠੇ ਦੇ ਸ਼ੌਕੀਨ ਆ ਚੁੱਕੇ ਨੇ। ਵਾਓ, ਕੱਪਕੇਕਸ, ਕੱਪਕੇਕ ਖਵਾ ਦੋ ਉਹਨੂੰ।
ਅਰਬਾਬ ਨੂੰ ਖਵਾਈਏ। ਹਨਾ।
ਉਹ ਵੇਖੋ ਵਿੱਚ ਵੀ ਜੇ ਛੋੜ ਚ ਛੋੜ ਚ ਛੋੜ।
ਆਹ ਦੇਖੋ ਨਾ।
ਸਾਰਾ ਕੁਝ ਖਾ ਵਲੋਗ ਵਿੱਚ ਆ ਲੈ ਕੇ ਚੱਲਦੇ ਆ ਨਾ।
ਡੋਨਟਸ ਵੀ ਹੈਗੇ ਨੇ।
ਇੱਧਰ ਨਹੀਂ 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 ਨਹੀਂ, ਮੈਂ ਉਹ ਛੋਟੀ
ਫੋਨ ਫੜ ਤੂੰ, ਇਹਨਾਂ ਫੋਨ ਫੜ ਉਥੋਂ।
ਆ ਜਾਓ। ਚਲੋ। ਰਮਣ ਮਾਸੀ ਜ਼ਿਆਦਾ ਹੀ ਖਾਣ ਡਈ ਕੁਛ ਆਣ ਕੇ ਵਿਆਹ ਵਿੱਚ। ਚੁੱਪ
ਛੋਟੇ ਛੋਟੇ ਪੀਸ ਕਰ ਦੇਣਾ, ਬੜਾ ਪੀਸ ਖਾਣ ਨਹੀਂ।
ਨਹੀਂ ਨਹੀਂ, ਆਹ ਵੇਖੋ, ਇਹਦੇ ਵਿੱਚ ਪਾਓ ਨਾ ਆਹ।
ਵਿੱਚ ਸਲੀਪਣਾ ਚਾਹੀਦਾ, ਉਹ ਕਾਲੇ ਵਾਲੇ ਦੇ ਵਿੱਚ ਨਹੀਂ ਜਾਣਾ।
ਇੱਕ ਮਿੰਟ, ਇੱਕ ਮਿੰਟ, ਠਹਿਰ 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 ਜਾਓ, ਠਹਿਰ।
ਕੱਟ ਕੇ ਦਿੰਦੇ ਆ ਨਾ।
ਯਾਰ, ਇੰਨੇ ਕੱਟ ਕੇ ਇਹਨਾਂ ਨੂੰ ਦੋ ਫਿਰ।
ਨਹੀਂ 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 ਨਹੀਂ, ਇਹਦੇ ਵਿੱਚ ਪਾਓ ਨਾ, ਇਹੀ ਖਵਾਣੀ ਹੈ।
ਆਹ ਖਵਾਇਓ।
ਇਹ ਇਹ ਜਿਹੜਾ ਫਰੈਸ਼ ਲਿਆਂਦੀ ਫ੍ਰਿਜ ਚੋਂ ਕੱਢ ਕੇ ਪਾਲਿਸ਼ ਕਰਨੀ ਹੈ।
ਦੀਦੀ, ਪਾਓ ਪਾਓ, ਹੋਰ ਪਾਓ ਚੰਗੀ ਤਰ੍ਹਾਂ, ਹਰ ਦੇ ਉੱਤੇ ਰੋੜ ਦੋ, ਸੁੱਕ ਜਾਣਾ ਜਿੰਨੇ ਨੂੰ ਉਹਨਾਂ ਨੇ ਅੰਦਰ ਆਉਣਾ।
ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਹਾਂ, ਨਹੀਂ ਪਤਾ ਲੱਗੂਗਾ। ਪਾ ਦੋ, ਪਾ ਦੋ, ਆਹ ਵਾਲੀ ਤੇ ਪਾਓ, ਸਾਰੀ ਕੱਲੀ ਕੱਲੀ ਤੇ ਪਾਓ।
ਥੋੜੇ ਪੀਸ ਛੋਟੇ ਛੋਟੇ ਕਰ ਦਈਏ।
ਆਮ ਹੀ ਖਾ ਲੈਂਦੇ ਆ।
ਜਿੰਨੀ ਤੁਸੀਂ ਪਾਣੀ ਪਾ ਦਿਓ, ਇਹ ਬੜੇ ਪੀਸ।
ਪਾਓ, ਮਿਰਚਾਂ ਪਾਓ, ਇੱਦਾਂ ਜਿੱਦਾਂ ਨਹੀਂ ਪਾਉਂਦੇ ਤੁਸੀਂ। ਲੂਣ ਕਿੱਥੋਂ? ਉਹ ਚਾਟ ਮਸਾਲਾ ਪਾਓ ਵਿੱਚ।
ਪਤਾ ਜੇ ਨਾ ਉਹਦਾ।
ਇਹਦੇ ਵਿੱਚ ਹੀ ਪਾਓ ਚਾਟ ਮਸਾਲਾ। ਸਾਰਾ ਪਾਓ ਤੁਸੀਂ।
ਸਹੇਲੀ ਦਾ ਪਤਾ ਜੇ।
ਮੈਨੂੰ ਦੋਨਾਂ ਦੇ ਪਤਾ ਹੈ, ਤੁਸੀਂ ਪਾਓ।
ਹਾਈ, ਸਮੈਲ ਆਉਂਦੀ ਜੇ।
ਲੂਣ ਵੀ ਪਾ ਲੈਨੇ ਆ, ਨਿੰਬੂ।
ਭਾਜੀ ਨੂੰ ਵੀ ਬੁਲਾਇਆ ਹੋਣਾ।
ਚਾਟ ਮਸਾਲਾ।
ਨਹੀਂ, ਮੈਂ ਲੜ ਪਿਆ ਹਾਂ।
ਇਹ ਭਾਜੀ ਨੇ ਇਦਾਂ ਕੀਤਾ ਸੀ ਕਿ ਜਿੱਥੇ ਨਾਕਾ ਲਾਏ, ਦੂਜੇ ਗੇਟ ਤਾਂ ਚੱਲ ਗਏ ਸੀਗੇ, ਇਹਨਾਂ ਨੇ ਧੱਕਾ ਕਰਤਾ ਸੀ।
ਗਲਤ ਕੰਮ ਹੀ ਲੈ ਲੈ।
ਆ ਨਿੰਬੂ ਨਿਚੋੜੇ ਜ਼ੋਰ ਦੀ।
ਬਹੁਤ ਹੀ ਗਲਤ।
ਇਹਦੇ ਤੇ।
ਗਲਤ ਕੀ ਇਹਦੇ ਵਿੱਚ? ਕੋਈ ਗਲਤ ਗੱਲ ਨਹੀਂ।
ਇੱਕ ਬਰਫੀ ਦਾ ਪੀਸ ਇੱਥੇ ਲਾ ਦਈਏ।
ਹਾਂ, ਲਾ ਲਾ ਦੋ, ਲਾ ਦੋ।
ਫੜੇ ਤੈਨੂੰ। ਸਾਰੇ ਜਣੇ ਨਿੰਬੂ ਨਿੰਬੂ ਹੋ ਜੇ।
ਓਏ ਓਏ, ਖਲੋ ਜਾ, ਖਲੋ ਜਾ, ਯੁਵਰਾਜ ਆਉਂਦਾ।
ਦੇਖ ਲਿਓ ਨਾ।
ਯੁਵਰਾਜ ਆਉਂਦਾ।
ਆ ਜਾਣਗੇ ਜਲਦੀ ਯਾਰ।
ਆਈ ਯੁਵਰਾਜ ਆਉਂਦੇ ਆਪਣੀ। ਕੋਈ ਨਹੀਂ, ਕੋਈ ਨਾ ਪਾਓ, ਉਹ ਤੋਂ ਕਹਿ ਦੇ ਨਿੰਬੂ ਦਾ ਕੁਛ ਬੜਾ
ਚੁੱਪ ਕਰੋ।
ਹੋਰ ਪਾਓਗੇ?
ਲੋਕਾਂ ਨੂੰ ਬਣਾ ਦੇਣਾ ਆ।
ਆ ਬੀ ਪਰਾਂ ਕਰੋ, ਬੀ ਮੁਸ਼ਕਲ।
ਵੀ ਦਾ ਪਤਾ ਚੱਲਣਾ ਹੈ।
ਚੁੱਕ ਦੋ ਨਾ ਵੀ, ਤੁਹਾਨੂੰ ਕੱਲ ਹੀ ਲਾਇਆ ਨਾਲ।
ਉਹ ਦੇਖ ਲਓ, ਵੀਡੀਓ ਬਣਾ ਰਹੇ ਨੇ।
ਉਹ ਤੇ ਮੇਰਾ ਵਲੋਗ ਆ।
ਅੱਛਾ ਅੱਛਾ।
ਬੜੀ ਆ, ਬਹੁਤ ਹੋ ਗਿਆ ਨਾ।
ਯਾਰ, ਟਿਸ਼ੂ ਚਾਹੀਦਾ।
ਉਹ ਵੇਖੋ, ਬੀ ਆ ਰਿਹਾ, ਬੀ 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 ਆ, ਬੀ ਚੁੱਕੋ।
ਸੈਂਟਰ ਵਾਲੀ ਚੁੱਕ ਕੇ ਖਵਾ ਲਓ।
ਸਾਈਡ ਤੇ ਹੈ।
ਉਹ ਆਉਣ ਲੱਗੇ, ਚਲੋ ਮੇਰੇ ਖਿਆਲ ਨਾਲ।
ਦੇਖੋ।
ਉਹ ਸਿੱਧਾ ਉਧਰ ਹੀ ਨਾ ਚੱਲ ਜਾਣਾ ਹੈ।
ਤੁਸੀਂ ਜਾਓ ਤੇ ਬੂਹੇ ਅੱਗੇ ਖਲੋਵੋ।
ਤੁਸੀਂ ਉੱਥੇ ਖੜੇ ਹੋ ਜਾਓ ਨਾ।
ਆ ਲਓ ਰੇਵਣ ਫੜੋ, ਆ ਲਓ ਤੁਹਾਨੂੰ।
ਰਿਬੂ ਰੋਕ ਦੋ।
ਜਾਓ, ਰੋਕੋ।
ਲੂਣ ਦੀ ਲੋੜ ਹੈਗੀ ਆ? ਪਾ ਲਈਏ ਮਾੜਾ ਜਿਹਾ ਪਾ ਲਈਏ।
ਚਾਹੀਦਾ ਲਿਆ ਦੇਣਾ।
ਕਿੱਥੇ ਪਿਆ ਵਾ?
ਚਾਹੀਦਾ ਪਿੱਛੇ ਕਿਚਨ ਚ ਲਿਆਣਾ। 2 ਮਿੰਟ।
ਛੇਤੀ ਕਰੋ ਅੰਕਲ ਜੀ, ਛੇਤੀ ਛੇਤੀ ਛੇਤੀ। ਨਹੀਂ ਜਾਗਦੀ ਪਈ ਏ। ਹੁਣ ਅਸੀਂ ਕਰਾਂਗੇ ਬਸ ਇਹਨਾਂ ਦਾ ਕੰਮ।
ਗਾਇਸ, ਹੁਣ ਇੱਥੇ ਹੋਏਗਾ ਰਿਬਨ ਕਟਾਈ ਵਾਲੀ ਰਸਮ। ਅਸੀਂ ਤਾਂ ਆਪਣੇ ਅਸੀਂ ਚੀਜ਼ਾਂ ਨੂੰ ਅੱਗੇ ਲੱਗਣ ਨਹੀਂ ਦੇਣਾ। ਦੇਖੋ ਹੁਣ ਅੱਗੇ ਸਾਡੀ ਰਸਮ 'ਚ ਕੀ ਹੁੰਦਾ ਹੈ। ਦੇਖਦੇ ਹੀ ਰਹੋ, ਇਹ ਵਲੌਗ ਨੂੰ ਪੂਰਾ ਦੇਖਿਓ।
ਵੇਖਣ ਤਾਂ ਡਿਆ ਸਾਨੂੰ ਕੋਈ।
ਨਹੀਂ ਜੋ ਬਣਾਇਆ।
ਹੁਣ ਸਿਆਪਾ ਪੈ ਜੇ।
नहीं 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 नहीं, कोई नहीं कोई। हम लोग अपनी सिस्टर्स को बता रहे हैं।
ਚਾਟ ਮਸਾਲੇ ਦਾ ਪਤਾ ਥੋੜਾ ਨਿੰਬੂ ਪਾਓ।
हाँ।
ਨਹੀਂ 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 ਨਹੀਂ, ਇੱਥੇ।
ਇੱਥੇ ਸਗੋਂ ਭੀੜਾਂ ਅੰਦਰ ਨਹੀਂ ਆ ਪਾਉਣਗੇ, ਉੱਥੇ ਉਹਨਾਂ ਨੇ ਅੰਦਰ ਆ ਜਾਣਾ ਵਾ।
ਹਾਂ, ਨਹੀਂ ਨਹੀਂ ਨਹੀਂ, ਇੱਥੇ ਹੀ ਕਰਨਾ, ਇੱਥੇ ਹੀ ਕਰਨਾ, ਇਹੀ ਸਹੀ।
ਸਾਡੇ ਕੋਲ ਇੰਨੇ ਘੇਰੇ ਨਹੀਂ ਜਾਣੇ ਚਾਹੀਦੇ। ਪਲੇਟ ਰੈਡੀ ਹੈ।
ਕੁੜੀ ਸਾਡੀ ਨੇ 51,000 ਰੁਪਇਆ ਲੈਣਾ ਵਾ ਤੇ ਇਹਦੇ ਵਿੱਚ ਪਾ ਲਿਆ ਲੂਣ ਤੇ ਨਿੰਬੂ।
ਮੇਰੇ ਹੱਥ ਦੇ ਦਿਓ ਪਹਿਲੇ।
ਇੱਕ ਇਹਦੇ ਵਿੱਚ ਆਹ ਵਾ, ਆਹ ਵਾ ਤੇ ਇੱਕ ਆਹ ਮੇਨ ਬੰਦਾ ਸਾਡਾ ਤੇ ਇੱਕ ਉਧਰਲੇ ਬੰਨੇ ਵਾਲੀ ਖਲੋਤੀ ਹੈ। ਤੇ ਕੀ ਸਭ ਕਿੰਨੇ ਪੈਸੇ ਲੈਣੇ ਹੁਣ ਇਹ ਦੱਸੋ।
11,000।
51,000।
11,000।
ਲੈ ਹੁਣ ਤੇ 51,000 ਤੋਂ ਤੇ ਸਿੱਧਾ 11,000 ਤੇ ਆ ਗਏ।
11,000 ਲੈਣਾ, ਫੇਰ ਹੀ 51 ਮਿਲੂਗਾ।
ਲੈ 52 ਮੰਗ।
11,000 ਮੰਗਾਂਗੇ ਫੇਰ 51,000 ਮੰਗਾਂਗੇ, ਲੱਖ ਰੁਪਇਆ ਮੰਗਣਾ, ਫੇਰ ਹੀ 51,000 ਦੇਣਗੇ।
ਜਿੱਥੇ ਤੱਕ ਮੈਨੂੰ ਆਸ ਆ ਤੁਹਾਨੂੰ ਕਿੰਨੇ 10 ਰੁਪਈਏ ਨਹੀਂ ਦੇਣੇ, ਰੁਪਈਆ ਮਿਲਣਾ ਤੁਹਾਨੂੰ 1100 ਸਿਰਫ। ਜੇ ਲੈਣਾ ਲੈ ਲਿਓ, ਨਹੀਂ ਤਾਂ ਰਹਿਣ ਦਿਓ। ਕਿਉਂ ਸਰ? ਆਹ ਸਾਡੀ ਆ ਮਾਸੀ ਜੀ ਇੱਥੇ ਆ, ਸਾਰੇ ਜਾਣੇ ਆ।
ਆ ਗਏ ਆ ਗਏ ਆ ਗਏ ਆ ਗਏ।
ਵਲੋਗ ਪੂਰਾ ਹੋ ਰਿਹਾ ਆਪਣਾ। ਮਾਸੀ ਦੱਸੋ ਤੁਹਾਨੂੰ ਕਿੰਨੇ ਪੈਸੇ ਲੈਣੇ ਚਾਹੀਦੇ ਤੁਹਾਨੂੰ ਘੱਟੋ ਘੱਟ ਵੀ ਤੇ?
51,000।
51,000। ਤੁਹਾਡੀ ਕੀ ਸਲਾਹ ਵਾ, ਕਿੰਨੇ ਲੈਣੇ ਆ? ਉਹ 51 ਹੀ ਲੈਣਾ ਵਾ। ਸਾਰੇ ਵੀਰ ਸਾਡੇ ਆ ਗਏ ਆ, 51 ਹੀ ਲੈਣਾ ਵਾ।
ਗੋਪੀ ਹੁਣੀ ਉੱਤੇ ਗਈਆਂ ਉੱਥੇ ਵੀ।
ਆ ਵੀਰ ਮੇਰੇ ਉਹ ਆ ਭਾਜੀ ਹੁਣੀ ਸਾਡੇ ਬੈਠੇ। ਭਾਜੀ ਤੁਹਾਡਾ ਕੀ ਖਿਆਲ ਆ ਕਿ ਇਹਨਾਂ ਨੂੰ ਪੈਸੇ ਮਿਲ ਜਾਣਗੇ?
ਚੱਲ ਕੋਨਾ ਕੋ ਦਊਗਾ ਹੀ ਵੀਰ।
ਆਹੋ ਕੋਈ ਨੀ, 500-700 ਮਿਲ ਜੂ ਤੇ ਨਹੀਂ?
ਆ ਮੈਨੂੰ ਮਿਲੋ ਮਿਲੋ।
ਮਿਲੂ ਮਿਲੂ ਮਿਲੂ, ਕੋਈ ਗੱਲ ਨਹੀਂ ਆ। ਆਹ ਸਾਡਾ ਅੰਕਲ ਜੀ ਹੱਸਣ ਡੇ ਆ ਕਿ ਇਹ ਕੀ ਕਰਦੇ ਫਿਰਦੇ, ਤੁਹਾਨੂੰ ਨਹੀਂ ਪਤਾ, ਬਹੁਤ ਤਗੜੇ ਯੂਟਿਊਬਰ ਆ ਅਸੀਂ। ਗਾਈਸ ਆਹ ਵੇਖੋ ਕਿੱਦਾਂ ਪੇਸਟੀਆਂ ਹੁਣ ਪਈਆਂ ਵਾ,
ਇੱਧਰ ਵੀ।
ਪਲੇਟਾਂ ਦੀਆਂ ਪਲੇਟਾਂ ਵਿਹਲੀਆਂ ਹੁੰਦੀਆਂ ਵਾ।
ਪਲੇਟਾਂ ਦੀਆਂ ਪਲੇਟਾਂ। ਉਹ ਭਾਜੀ ਹੁਣੀ ਡੇ ਲਿਆਉਣ। ਕਿਤੇ ਕੀ ਪਲੇਟ ਆ, ਕਿੰਨੀਆਂ 7-8 ਪਈਆਂ ਵਾ।
ਜੂਸ ਪੀ ਲਿਆ ਮੈਂ।
ਜੀ ਹਾਂ।
ਫੋਟੋ ਕਰਾ ਲਓ।
ਗੱਲ ਸੁਣ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਾਜ਼ਾਰ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਾਜ਼ਾਰ। ਅੰਦਰ ਤਾਂ ਹੀ ਜਾਂਦੇ ਆ,
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਗੋਲੀਆਂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਗੋਲੀਆਂ। ਇੰਨਾ ਸੋਹਣਾ ਭਰਾ ਤੁਹਾਡੀ ਭੈਣ ਨੂੰ ਦੇਤਾ, ਤੁਸੀਂ ਹਜ਼ਾਰਾਂ ਦਾ ਰੋਂਦੀਆਂ।
ਪੈਸਾ ਨਹੀਂ ਵਾਰਦਾ ਕਿਤੇ, ਧੇਲਾ ਨਹੀਂ ਵਾਰਦਾ, ਜੀਜਾ ਸਾਡਾ ਬਸ ਫੋਕੀਆਂ ਮਾਰਦਾ।
ਤਾਂ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟਾਲ। ਇੰਨੀ ਦੇਰ ਹੋ ਗਈ ਸੀਜ਼ਰ ਮੰਗਦੇ ਨੂੰ, ਦੇਣੀ ਸੀਜ਼ਰ ਕਿ ਕੱਢੀਏ ਇਧਰੋਂ ਕਿਰਪਾਨ?
ਹਾਂਜੀ ਵੀਰ ਜੀ, ਇੱਕ ਮਿੰਟ ਪਲੀਜ਼, ਮੇਰੀਆਂ ਭੈਣਾਂ ਕੋਈ ਸਾਈਡ ਤੇ। ਇੱਕ ਮਿੰਟ, ਹਾਂਜੀ ਭਾਈ, ਸਾਡਾ
The big party, everyone.
ਨੀ ਮੈਂ ਤੇਰੇ ਨਾਲੋਂ ਚੰਨ ਦਾ ਕੀ ਤਾਰੇ ਪੱਥਰ ਨੇ, ਆਥਾ ਰੁੜਦੇ ਫਿਰਦੇ ਸੀ ਕੜਨੇ, ਲੋਹਾ ਪਾ ਲੱਗੜਨੇ ਬਾਤੇ।
ਅੱਖੀਆਂ ਨਾਲੇ ਵੇਖਾਂ ਨਾਲੇ ਚੁੰਮਾਂ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। So special request to all the party people in the house. So anybody join, please join us at home. ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ, ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ। ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ, ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ। ਜਿਹੜੇ ਇਸ ਜਹਾਨੋਂ ਇੱਕ ਦੂਜੇ ਤੋਂ ਵਿਛੜ ਗਏ, ਖੋਰੇ ਕੇ
ਗ੍ਰੇਟ ਪਰਸਨੈਲਿਟੀ ਦੇ ਲਈ।
ਟੇਕੇਂਗੀ ਤੂੰ ਮੱਥੇ ਬੜੇ ਰੰਦਾ ਤੈਨੂੰ ਮਿਲਿਆ।
Everybody let me, here we go.
ਮਨ ਖਿਲਿਆ ਨੀ ਤੇਰੀਆਂ ਡਿਮਾਂਡਾਂ ਜਿਹੜੀਆਂ, ਵਿੱਚ ਬੈਠ ਕੇ ਕੁਆਰੀ ਗੇੜੀਆਂ, ਵਿੱਚ ਬੈਠ ਕੇ ਕੁਆਰੀ ਗੇੜੀਆਂ।
And one of the best happy DJ Lane.
ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ?
ਪੈਸੇ ਦੇ ਕੇ ਲਈ ਦੇਈ, ਪੈਸੇ ਦੇ ਕੇ।
ਦੇ ਕਦ ਮੰਗਣ ਡਈ ਆ ਮੈਂ। ਉਹ ਫਿੱਟੇ ਮੂੰਹ ਕਰ ਇੱਧਰ ਦੇ।
ਮੇਰਾ ਵੇਖ ਲਓ ਪ੍ਰਭ, ਵੇਖ ਲਓ, ਫੇਰ ਨਹੀਂ ਮੈਨੂੰ ਦਿੱਤਾ ਇਹਨੇ।
ਉਹਨੂੰ ਤੂੰ ਹੋਰ ਲੈ ਆ, ਤੇਰਾ ਜਾ ਹੋਰ ਲਿਆ ਦੇ।
ਬਾਬਾ ਪੀਣਾ ਨਹੀਂ ਪੀਣਾ?
ਇਹਦੇ ਕੋਲ ਪੈਸੇ ਲੈ ਜਾਓ ਫਿਰ ਤੁਸੀਂ ਦੱਸੀ ਇਹਨੂੰ।
100 ਰੁਪਇਆ ਫੜਾ, ਤੈਨੂੰ ਦੋ ਕੱਪ ਲਿਆ ਦੂੰਗਾ।
ਤੂੰ 50 ਦੇ ਤੇ ਇੱਕ ਲਿਆ ਦਿੰਦਾ। ਹਾਂ।
ਕਿਉਂ ਨਹੀਂ ਆ ਜਿਹੜਾ 600 ਲੁੱਟਿਆ ਈ?
ਜਾਂ ਤੇ ਮੈਨੂੰ ਆਪਣੀ ਗੈਂਗ 'ਚ ਮੈਨੂੰ ਸ਼ਾਮਲ ਕਰਦਾ ਤੇ ਮੈਂ 2-4 ਹਜ਼ਾਰ ਮੈਂ ਵੀ ਲੁੱਟ ਲਿਆਂਦਾ।
ਸ਼ੇਕ ਆਪਾਂ ਪੀਣੇ ਆ, ਮੈਰਿਜ ਅਟੈਂਡ ਕਰ ਲਈ ਆ ਤੇ ਬਹੁਤ ਨਜ਼ਾਰਾ ਆਇਆ ਵਾ ਤੇ ਹੁਣ ਪੂਰਾ ਥੱਕ ਚੁੱਕੇ, ਹਿੰਮਤ ਨਹੀਂ ਹੈਗੀ ਬੋਲਣ ਦੀ।
ਐਂਡ ਤੇ ਜਿਹੜੀ ਝਿੱਗ ਜੀ ਰਹਿ ਜਾਂਦੀ, ਉਹ ਵੀ ਖਾਂਦਾ ਬੜਾ ਮਜ਼ਾ ਆਉਂਦਾ।
ਬਾਬ ਵੀ ਥੱਕ ਗਈ ਆ।
ਸ਼ਿਰਲੀ ਜੀ ਪੀਣਾ ਤਾਂ ਪੀ।
ਤੁਹਾਨੂੰ ਦੱਸੋ ਭਾਜੀ ਕਿ ਮਜ਼ਾ ਆਇਆ ਕਿ ਨਹੀਂ ਅੱਜ?
ਮਜ਼ਾ ਕਾਹਦਾ ਆਉਣਾ, ਜੂਸ ਪੀਣ ਵਾਲੇ ਬੰਦੇ ਅਸੀਂ। ਅਸੀਂ ਕਿਹੜਾ ਪੈਗ ਲਾਉਂਦੇ ਆ, ਮਜ਼ਾ ਤੇ ਪੈਗ ਵਾਲਿਆਂ ਦਾ ਵਾ। ਕੀ ਕਰਾਂ ਇਹਨੂੰ ਮੈਂ? ਚੱਲ ਜਿੱਥੋਂ ਲਿਆਇਆ ਉੱਥੇ ਛੱਡਿਆ।
ਤੇ ਆਪਾਂ ਪੀ ਲਿਆ ਜੇ ਸ਼ੇਕ ਤੇ ਹੁਣ ਵਿਦਾਈ ਹੋਊਗੀ, ਵਿਦਾਈ ਵਿਖਾਵਾਂਗੇ ਤੁਹਾਨੂੰ। ਦੇਖ ਲਓ, ਲਾ ਲਓ, ਲਾ ਲਓ, ਲਾ ਲਓ।
ਆਪਸ਼ਨ ਤੇ ਜਾਂ ਤੇ ਦੋ ਜਾਂ ਲਵਾਓ।
ਯੁਵਰਾਜ ਦਰਜੀ ਕਿੱਥੇ ਨਹੀਂ?
ਅੱਗੇ ਚੱਲ ਜਾ, ਅੱਗੇ ਅੱਗੇ ਚੌਲ ਸੁੱਟੋ। ਅੱਗੇ ਡੈਡੀ।
ਮਾਏ ਤੁਮ ਕੋ ਬੇਟੀ ਕੁਝ ਨਾ ਤੂੰ ਬੋਲੇ, ਮਾਏ ਕੁਝ ਨਾ ਤੂੰ ਬੋਲੇ। ਉਹ ਦੇਖ ਲੈ ਕਰੋ ਮੇਰੇ ਗੁੱਡੀਆਂ ਪਟੋਲੇ ਨੀ ਮਾਏ, ਦੇਖ ਲੈ ਕਰੋ ਮੇਰੇ।
ਪਕਾ ਆ ਗਏ ਆ। ਤੁਸੀਂ ਦੱਸੋ ਭਾਈ।
ਨਹੀਂ, ਮੈਂ ਉੱਥੇ।
ਤੁਸੀਂ ਉੱਥੇ। ਹੁਣ ਆਪਾਂ ਬਹੁਤ ਜ਼ਿਆਦਾ ਥੱਕ ਚੁੱਕੇ ਆ ਸਾਰੇ ਜਾਣੇ ਤੇ ਹਾਂ ਬੈ ਟੁੱਟ ਗਈ ਆ। ਹੁਣ ਇੱਥੇ ਆਪਾਂ ਇੰਨੀ ਕੁ ਵਿਆਹ ਆਪਾਂ ਸਾਰਾ ਵੇਖ ਲਿਆ ਵਾ, ਹੁਣ ਆਪਾਂ ਇੱਥੇ ਕਿ ਸਮਾਪਤੀ।